ਹਾਂਜੀ BLO ਸਾਹਿਬਾਨ, ਪਹਿਲਾਂ ਦੀ ਵੀਡੀਓ ਵਿੱਚ ਤੁਸੀਂ ਜਾਣਿਆ ਕਿ ਕੈਟਾਗਰੀ ਏ ਦਾ ਜੋ ਆਨਲਾਈਨ ਫਾਰਮ ਫਿਲ ਹੈ ਉਹ ਕਿਸ ਤਰ੍ਹਾਂ ਕਰਨਾ ਹੈ। ਇਸ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸਿਆ ਜਾਵੇਗਾ ਕਿ ਕੈਟਾਗਰੀ ਬੀ ਦੇ ਵਿੱਚ ਕਿਹੜੇ-ਕਿਹੜੇ ਵੋਟਰ ਹਨ ਜੋ ਕੈਟਾਗਰੀ ਬੀ ਦੇ ਵਿੱਚ ਆਉਂਦੇ ਹਨ। ਇਲੈਕਟੋਰਲ ਵਾਈਜ਼ ਆਪਾਂ ਕੈਟਾਗਰੀ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕੈਟਾਗਰੀ ਬੀ ਦੀ। ਤਾਂ ਬੀ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਫੀਡ ਕਰਾਂਗੇ ਉਸ ਦਾ ਸੀਰੀਅਲ ਨੰਬਰ 390। ਉਸ ਤੋਂ ਅੱਗੇ ਆਪਾਂ ਉਹਦਾ ਐਪਿਕ ਨੰਬਰ ਪਾਵਾਂਗੇ NRU 10 5 3 8 5 9। ਫਿਰ ਆਪਾਂ ਉਹਦੀ ਕੈਟਾਗਰੀ ਸਿਲੈਕਟ ਕਰਾਂਗੇ ਬੀ। ਤੋਂ ਬਾਅਦ ਆਪਾਂ ਇਹਨੂੰ ਸਿੰਪਲ ਕੁਝ ਹੋਰ ਨਹੀਂ ਕਰਨਾ, ਸੇਵ ਡਾਟਾ ਕਰ ਦੇਣਾ ਹੈ। ਤਾਂ ਤੁਸੀਂ ਦੇਖੋਗੇ ਡਾਟਾ ਸਕਸੈਸਫੁਲ ਹੋ ਗਿਆ ਹੈ ਔਰ ਆਪਾਂ ਸ਼ੋਅ ਕਰਾਂਗੇ ਤਾਂ ਇੱਥੇ ਤੁਸੀਂ ਦੇਖੋਗੇ 14 ਨੰਬਰ ਜੋ ਹਨ ਵੋਟਰ ਉਹ ਸ਼ੋਅ ਹੋ ਗਏ ਹਨ ਔਰ 6 number A category, 4 number B category ਔਰ 4 ਨੰਬਰ ਸੀ ਕੈਟਾਗਰੀ। ਤਾਂ ਟੋਟਲ 14 ਨੰਬਰ ਸ਼ੋਅ ਹੋ ਗਏ ਹਨ। ਤਾਂ ਉਸ ਤੋਂ ਬਾਅਦ ਆਪਾਂ ਨੈਕਸਟ ਐਂਟਰੀ ਕਰਾਂਗੇ। ਨੈਕਸਟ ਐਂਟਰੀ ਦੇ ਵਿੱਚ ਆਪਾਂ ਜਾਣਾਂਗੇ ਕਿ ਕੈਟਾਗਰੀ ਸੀ ਦੇ ਵਿੱਚ ਕਿਹੜਾ ਵੋਟਰ ਹੈ ਜੋ ਪਾਉਣਾ ਹੈ। ਆਪਾਂ ਨੂੰ ਪਤਾ ਹੀ ਹੈ, ਜਦੋਂ ਆਪਾਂ ਮੈਚਿੰਗ ਕਰੀ ਤਾਂ ਕੈਟਾਗਰੀ ਸੀ ਦੇ ਵਿੱਚ ਜਿਸ ਦਾ ਬਰਥ 1/7/1987 ਤੋਂ 2/12/2004 ਦੇ ਵਿਚਕਾਰਲੇ ਸਮੇਂ ਦੌਰਾਨ ਹੋਇਆ, ਉਸ ਦੇ ਮਾਤਾ ਅਤੇ ਪਿਤਾ ਦੋਨੋਂ ਜੋ 2003 ਦੀ ਵੋਟਰ ਸੂਚੀ ਦੇ ਵਿੱਚ ਦਰਜ ਹਨ, ਉਹ ਜੋ ਵੋਟਰ ਹਨ ਉਹ ਕੈਟਾਗਰੀ ਸੀ ਦੇ ਵਿੱਚ ਆਉਂਦੇ ਹਨ। ਤਾਂ ਕੈਟਾਗਰੀ ਸੀ ਦੇ ਵਿੱਚ ਆਪਾਂ ਪਾਵਾਂਗੇ 376, ਉਹਦਾ ਐਪਿਕ ਨੰਬਰ ਪਾਵਾਂਗੇ, ਸੌਰੀ ਵੋਟਰ ਸੀਰੀਅਲ ਨੰਬਰ ਪਾਵਾਂਗੇ 2025 ਦਾ। ਫਿਰ ਉਹਦਾ ਆਪਾਂ ਐਪਿਕ ਨੰਬਰ ਪਾਵਾਂਗੇ NRU ਤੋਂ ਬਾਅਦ ਉਹਦਾ ਪਾਵਾਂਗੇ ਆਪਾਂ 0 26 53 97 ਐਪਿਕ ਨੰਬਰ ਪਾਵਾਂਗੇ। ਫਿਰ ਆਪਾਂ ਕੈਟਾਗਰੀ ਸਿਲੈਕਟ ਕਰਾਂਗੇ, ਕੈਟਾਗਰੀ ਸਿਲੈਕਟ ਕਰਾਂਗੇ ਆਪਾਂ ਸੀ। ਤਾਂ ਅੱਗੇ ਆਪਾਂ ਦੇਖਾਂਗੇ ਕਿ ਜੋ 2003 ਦੇ ਵਿੱਚ ਉਹਦੇ ਫਾਦਰ ਮਦਰ ਹਨ ਉਹ ਕੌਣ ਹੈ। ਜੇ ਦੋਨੋਂ ਜੋ ਹਨ ਦਰਜ ਹਨ ਤਾਂ ਬੋਥ ਪਾਵਾਂਗੇ। ਆਪਾਂ AC number ਪਾਵਾਂਗੇ, ਜਿਵੇਂ ਦੱਸਿਆ ਸੀ ਤੁਹਾਨੂੰ ਕਨਸਟੀਚੁਐਂਸੀ ਨੰਬਰ ਆਪਣਾ 75, ਪਾਰਟ ਨੰਬਰ ਪਾਵਾਂਗੇ ਆਪਾਂ ਇਹਦਾ 221 ਅਤੇ ਵੋਟਰ ਸੀਰੀਅਲ ਨੰਬਰ ਪਾਵਾਂਗੇ ਆਪਾਂ 623। ਤਾਂ 623 ਤੋਂ ਬਾਅਦ ਆਪਾਂ ਇਹਨੂੰ ਸੇਵ ਡਾਟਾ ਕਰਾਂਗੇ। ਸੇਵ ਡਾਟਾ ਕਰਨ ਤੋਂ ਬਾਅਦ ਦੇਖੋ ਡਾਟਾ ਸਕਸੈਸਫੁਲ ਹੋ ਗਿਆ। ਤਾਂ ਇੱਥੇ ਦੇਖੋ ਸ਼ੋਅ ਕਰਾਂਗੇ ਜਦੋਂ ਆਪਾਂ, ਤਾਂ ਐਂਟਰੀਜ਼ ਸ਼ੋ ਹੋਣਗੀਆਂ। ਦੇਖੋ, 14 ਸੀਗੀਆਂ ਤੇ 15 ਹੋ ਚੁੱਕੀਆਂ ਹਨ। ਸੀ ਦੇ ਵਿੱਚ ਪਹਿਲਾਂ 4 ਸੀ ਤਾਂ ਇੱਥੇ 5 ਹੋ ਚੁੱਕੀਆਂ ਹਨ। ਤਾਂ ਇਸੇ ਤਰ੍ਹਾਂ ਜੋ ਡਾਟਾ ਹੈ ਉਹ ਤੁਸੀਂ ਸੇਵ ਕਰਦੇ ਰਹਿਣਾ ਹੈ। ਉਮੀਦ ਹੈ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। Please like, share, comments and channel ਨੂੰ ਸਬਸਕ੍ਰਾਈਬ ਕਰਨਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।